ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਆਪਣੇ ਨਾਲ ਮੇਰਾ ਛੋਟਾ ਭਰਾ ਦਿਲਰਾਜ, ਇਹਨੂੰ ਮੈਂ ਰੱਖਿਆ। ਜਿਹੜੇ ਲੋਕਾਂ ਦੇ ਕਮੈਂਟ ਅਕਸਰ ਆਉਂਦੇ ਰਹਿੰਦੇ ਨੇ, ਉਹਨਾਂ ਦੇ ਰਿਲੇਟਡ ਅੱਜ ਅਸੀਂ ਵੀਡੀਓ ਬਣਾਉਣ ਲੱਗੇ ਆ। ਇਹ ਮੇਰੇ ਤੋਂ ਸਵਾਲ ਪੁੱਛੂਗਾ, ਕੁਝ ਵੀ ਜੋ ਇਹਦੇ ਮਨ ਦੇ ਵਿੱਚ ਹੈਗਾ ਉਹਦੇ ਰਿਲੇਟਡ ਅਸੀਂ ਉਹਦੇ ਉੱਤੇ ਗੱਲ ਕਰਾਂਗੇ, ਡਿਸਕਸ ਕਰਾਂਗੇ। ਕੁਝ ਵੀ ਜੋ ਨਾਰਮਲ ਇੱਕ ਕਾਮਨ ਇਨਸਾਨ ਦੇ ਕੁਐਸਚਨ ਹੁੰਦੇ ਨੇ, ਚਾਹੇ ਸੈਕਿੰਡ ਹੈਂਡ ਗੱਡੀ ਦੇ ਵਿੱਚ, ਚਾਹੇ ਨਵੀਂ ਗੱਡੀ ਦੇ ਵਿੱਚ, ਚਾਹੇ ਕੋਈ ਵੀ ਬਜਟ ਆ, ਚਾਹੇ ਉਹ ਤਿੰਨ ਲੱਖ ਤੋਂ ਲੈ ਕੇ ਤਿੰਨ ਕਰੋੜ ਤੱਕ ਦਾ ਕੋਈ ਵੀ ਬਜਟ ਹੋਵੇ ਬੰਦੇ ਦਾ, ਇਹ ਤਿੰਨ ਲੱਖ ਤੋਂ ਲੈ ਕੇ ਤਿੰਨ ਕਰੋੜ ਤੱਕ ਚੱਲੂਗਾ ਕਿ ਕਿਹੜੇ ਬੰਦੇ ਨੂੰ ਕਿਹੜੀ ਗੱਡੀ ਤੇ ਸ਼ਿਫਟ ਕਰਨਾ ਚਾਹੀਦਾ ਜਾਂ ਬੰਦੇ ਦੀ ਕਿੱਥੇ ਕੀ ਰਿਕੁਆਇਰਮੈਂਟ ਹੋ ਸਕਦੀ ਆ, ਉਹਦੇ ਰਿਲੇਟਡ ਸਾਰੀ ਵੀਡੀਓ ਦੇ ਵਿੱਚ ਅਸੀਂ ਇਹੀ ਗੱਲ ਕਰਾਂਗੇ। ਚੱਲ ਵੀ ਸਵਾਗਤ ਕਰ ਪਹਿਲਾਂ ਸਾਰੇ ਬੰਦਿਆਂ ਦਾ।
ਸਵਾਗਤ ਦੇ ਵਿੱਚ ਤਾਂ ਮੈਂ ਕੀ ਕੀ ਕਰਾਂ, ਹੈਪੀ ਦੀਵਾਲੀ ਸਾਰਿਆਂ ਨੂੰ ਵੈਸੇ ਤਾਂ।
ਹਾਂ, ਹੈਪੀ ਦੀਵਾਲੀ ਬਾਈ ਸਾਰਿਆਂ ਨੂੰ।
ਹੈਪੀ ਦੀਵਾਲੀ। ਧਨਤੇਰਸ ਨਿਕਲੇ ਪਹਿਲਾਂ, ਰਾਈਟ?
ਹੂੰ
ਧਨਤੇਰਸ ਦੇ ਉੱਤੇ ਸਾਰੇ ਜਾਣੇ ਖਰੀਦਦੇ ਹੁੰਦੇ ਨੇ ਕੁਛ ਨਾ ਕੁਛ। ਧਨਤੇਰਸ ਇਹਦੇ ਵਾਸਤੇ ਹੁੰਦਾ ਨਾ ਕਿ ਕੁਛ ਨਾ ਕੁਛ ਆਪਾਂ ਨੂੰ ਖਰੀਦਣਾ ਹੁੰਦਾ, ਕੋਈ ਸੋਨਾ ਖਰੀਦਦਾ, ਚਾਂਦੀ ਖਰੀਦਦਾ ਤੇ ਬਰਤਨ ਸਾਰੇ ਜਾਣੇ ਖਰੀਦਦੇ ਹੁੰਦੇ ਨੇ, ਬਟ ਗੱਡੀ ਵੀ ਖਰੀਦਣ ਵਾਲੀ ਚੀਜ਼।
ਹੂੰ ਇਹਦੇ ਲਈ ਹੁੰਦਾ, ਹਾਂ ਬਿਲਕੁਲ ਬਿਲਕੁਲ। ਹਾਂ, ਮੇਨ ਇਹੀ ਹੁੰਦਾ ਗੱਡੀ ਦੇ ਉੱਤੇ ਇਹ ਹੁੰਦਾ ਕਿ ਗੱਡੀ ਹਰੇਕ ਬੰਦਾ ਨਾ ਦੀਵਾਲੀ ਦੇ ਨੇੜੇ ਆਫਰ ਕੰਪਨੀਆਂ ਬਹੁਤ ਦਿੰਦੇ ਨੇ, ਜੋ ਬ੍ਰਾਂਡ ਨੇ ਬੜੇ ਬੜੇ, ਚਾਹੇ ਆਪਾਂ ਜੋ ਮੋਸਟ ਵੈਲਿਊ ਫॉर ਮਨੀ ਆਪਾਂ ਪ੍ਰੋਡਕਟ ਮੰਨਦੇ ਹਾਂ, ਜਿਵੇਂ ਮਾਰੂਤੀ ਸੁਜ਼ੂਕੀ ਹੋ ਗਿਆ, ਜ਼ਿਆਦਾਤਰ ਸੇਲ ਉਹਦੀ ਹੋਈ, ਚਾਹੇ ਟਾਟਾ ਹੋ ਗਈ, ਆਪਣਾ ਇੰਡੀਅਨ ਬ੍ਰਾਂਡ ਆ, ਚਾਹੇ ਮਹਿੰਦਰਾ ਹੋ ਗਿਆ, ਉਹਨਾਂ ਦੀਆਂ ਗੱਡੀਆਂ ਜਦੋਂ ਜ਼ਿਆਦਾ ਵਿਕਦੀਆਂ ਨੇ, ਉਹ ਜ਼ਿਆਦਾ ਵਿਕਦੀਆਂ ਕਦ ਨੇ?
ਹੂੰ ਹੂੰ ਹੂੰ
ਉਹ ਦੀਵਾਲੀ ਤੇ ਵਿਕਦੀਆਂ ਨੇ। ਤਾਂ ਉਹਦੇ ਰਿਗਾਰਡਿੰਗ ਹੀ ਅਸੀਂ ਇੱਕ ਛੋਟੀ ਜਿਹੀ ਕਲਿੱਪ ਆਹ ਰਿਕਾਰਡ ਕਰਨ ਲੱਗੇ ਹਾਂ ਤੇ ਇਹਦੇ ਵਿੱਚ ਕੁਝ ਸਵਾਲ ਹੋਣਗੇ ਜੋ ਦਿਲਰਾਜ ਮੇਰੇ ਤੋਂ ਪੁੱਛੂਗਾ ਤੇ ਆਪਾਂ ਉਹਨਾਂ ਦੇ ਜਵਾਬ ਸਿੱਧੇ ਤੁਹਾਡੇ ਨਾਲ ਫੇਸ ਟੂ ਫੇਸ ਕਰਾਂਗੇ।
ਯਾ ਬਿਲਕੁਲ। ਸੋ ਜਦੋਂ ਗੱਡੀ ਖਰੀਦਣੀ ਆ, ਕੋਈ ਵੀ ਚੀਜ਼ ਖਰੀਦਣੀ ਆ, ਤਾਂ ਪਹਿਲੀ ਚੀਜ਼ ਤਾਂ ਆਪਣੇ ਮਨ 'ਚ ਇਹੀ ਆਉਂਦੀ ਹੈ ਵੀ ਯਾਰ ਨਵੀਂ ਖਰੀਦੀਏ ਕਿ ਸੈਕਿੰਡ ਹੈਂਡ ਖਰੀਦੀਏ, ਰਾਈਟ?
ਹੂੰ ਬਿਲਕੁਲ।
ਸੋ ਮੇਰੇ ਮਨ ਦੇ ਵਿੱਚ ਇਦਾਂ ਹੁੰਦਾ ਵੀ ਯਾਰ ਜਦੋਂ ਆਪਾਂ ਪੈਸੇ ਲਾਉਣੇ ਲੱਗੇ ਆ ਤਾਂ ਆਪਾਂ ਨਵੀਂ ਦੇ ਉੱਤੇ ਹੀ ਲਾ ਲਈਏ, ਪਰ ਜ਼ਿਆਦਾ ਫਾਇਦਾ ਕਿਸ ਚੀਜ਼ ਦੇ ਵਿੱਚ ਆ?
ਹੂੰ ਬਿਲਕੁਲ। ਦੇਖੋ, ਚੀਜ਼ ਇਹ ਹੁੰਦੀ ਆ, ਬੰਦੇ ਨੂੰ ਸਭ ਤੋਂ ਪਹਿਲਾਂ ਸੋਚਣਾ ਚਾਹੀਦਾ। ਮੈਂ ਇੱਥੇ ਇਹ ਚੀਜ਼ ਵੈਸੇ ਕੁਝ ਕੁ ਬੰਦਿਆਂ ਨੂੰ ਨਹੀਂ ਸਮਝ ਆਊਗੀ, ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਦੋਂ ਇਹ ਸਾਰੀ ਚੀਜ਼ ਡਿਪੈਂਡ ਕਰਦੀ ਆ ਬੰਦੇ ਦੇ ਏਜ ਦੇ ਉੱਤੇ।
ਹੂੰ ਹੂੰ
ਜੇ ਤਾਂ ਬੰਦਾ ਥੋੜੀ ਜਿਹੀ ਘੱਟ ਉਮਰ ਦਾ, ਉਹ ਇਹ ਸੋਚੂਗਾ ਕਿ ਜੇ ਉਹਦੇ ਘਰ ਦੇ ਬਜਟ ਅਲਾਉ ਕਰਦੇ ਨੇ, ਕਿਉਂਕਿ ਬੰਦੇ ਦੀ ਉਹਦੀ ਖੁਦ ਦੀ ਇਨਕਮ ਹੈ ਨਹੀਂ, ਖੁਦ ਉਹ ਕੋਈ ਕਮਾਈ ਨਹੀਂ ਕਰ ਰਿਹਾ, ਕਿਉਂਕਿ ਉਹ ਆਪਣੇ ਮਮ ਡੈਡ ਤੇ ਕਿ ਉਹ ਬੰਦੇ ਦੀ ਇਨਕਮ ਹੈ ਕਿੰਨੀ ਕਾ, ਕਿੰਨੇ ਕੁ ਉਹਦੇ ਘਰ ਦੇ ਪੈਸੇ ਲਾਉਣਾ ਚਾਹੁੰਦੇ ਨੇ। ਮੰਨ ਲਓ ਜੇ ਪੰਜ ਛੇ ਲੱਖ ਦਾ ਬਜਟ ਆ, ਪੰਜ ਛੇ ਲੱਖ ਦੇ ਵਿੱਚ ਉਹ ਬੰਦੇ ਨੂੰ ਵਰਨਾ ਫਲੂਇਡਿਕ ਵੀ ਮਿਲ ਸਕਦੀ ਆ, ਹੁੰਡਾਈ ਕਰੇਟਾ ਦਾ ਫਸਟ ਜਨਰੇਸ਼ਨ ਵੀ ਮਿਲ ਸਕਦੀ ਆ, ਉਹ ਬੰਦਾ ਉਹੀ ਪ੍ਰੈਫਰ ਕਰੂਗਾ। ਪਰ ਜੇ ਉੱਥੇ ਉਹਦੇ ਮਾਂ-ਬਾਪ ਦੀ ਆਪਾਂ ਸੋਚਦੀ ਆਪਾਂ ਥਿੰਕ ਕਰੀਏ ਕਿ ਉਹਦੇ ਮਾਂ-ਬਾਪ ਕੀ ਸੋਚਦੇ ਹੋਣਗੇ, ਉਹ ਸੋਚਦੇ ਹੋਣਗੇ ਕਿ ਆਪਾਂ ਇੱਕ ਨਵੀਂ ਗੱਡੀ ਲਈਏ। ਨਵੀਂ ਗੱਡੀ ਦੇ ਵਿੱਚ ਜੇ ਆਪਾਂ ਪੰਜ ਛੇ ਲੱਖ ਦੇ ਵਿੱਚ ਬਜਟ ਦੇ ਵਿੱਚ ਗੱਡੀ ਸੋਚੀਏ ਤਾਂ ਉਹ ਸਿਰਫ ਆਲਟੋ ਤੇ ਕਵਿਡ ਆ ਸਕਦੀਆਂ ਨੇ, ਜੋ ਇੱਕ ਵੈਲਿਊ ਫॉर ਮਨੀ ਪ੍ਰੋਡਕਟ ਹੈਗਾ। ਤਾਂ ਇਹ ਸਾਰੀ ਗੱਲ ਹੁੰਦੀ ਆ ਬਾਈ ਬੰਦੇ ਦੇ ਮਾਈਂਡ ਸੈਟ ਦੀ ਤੇ ਬੰਦੇ ਦੀ ਰਿਕੁਆਇਰਮੈਂਟ ਦੀ, ਕਿ ਬੰਦਾ ਉਹਦੇ ਵਿੱਚ ਸੈਟੀਸਫਾਈਡ ਹੈਗਾ ਕਿ ਨਹੀਂ ਹੈਗਾ, ਤੇ ਉਹਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਉਹ ਫੁੱਲਫਿਲਡ ਹੋ ਪਾਉਂਦੀ ਹੈ ਕਿ ਨਹੀਂ ਹੋ ਪਾਉਂਦੀ। ਸਾਰੀ ਗੱਲ ਇਹਦੇ ਤੇ ਮੁੱਕ ਜਾਂਦੀ ਹੈ ਬਾਈ।
ਇੱਕ ਮੇਰਾ ਸਵਾਲ ਹੈ ਦੂਸਰਾ ਕਿ ਮੰਨ ਲਓ ਮੇਰੇ ਕੋਲ ਗੱਡੀ ਹੈਗੀ ਆ, ਉਹਦੀ ਮੈਨੂੰ ਸਰਵਿਸ ਕਿੰਨੇ ਚਿਰ ਬਾਅਦ ਕਰਾਉਣੀ ਚਾਹੀਦੀ ਹੈ?
ਹੂੰ ਹੂੰ ਇਹ ਸਾਰਾ ਡਿਪੈਂਡ ਕਰਦਾ, ਜੇ ਤਾਂ ਦੇਖੋ ਤੁਹਾਡੇ ਕੋਲ ਹੈਗੇ ਡੀਜ਼ਲ ਗੱਡੀ, ਇਹ ਸਾਰੀਆਂ ਚੀਜ਼ਾਂ ਡਿਪੈਂਡ ਕਰਦੀਆਂ ਨੇ ਡੀਜ਼ਲ, ਪੈਟਰੋਲ, ਫਿਊਲ ਜਿਹੜਾ ਉਹਦੇ ਵਿੱਚ ਪੈਂਦਾ।
ਠੀਕ ਹੈ।
ਜੇ ਤਾਂ ਹੈਗਾ ਪੈਟਰੋਲ, ਉਹਦੇ ਉੱਤੇ ਡਿਪੈਂਡ ਕਰਦਾ ਤੁਹਾਡੀ ਰਨਿੰਗ ਤੇ, ਕਿਉਂਕਿ ਉਹਦੇ ਵਿੱਚ ਕੋਈ ਪੈਟਰੋਲ ਫਿਲਟਰ ਜਾਂ ਡੀਜ਼ਲ ਫਿਲਟਰ ਨਹੀਂ ਹੁੰਦਾ, ਪੈਟਰੋਲ ਗੱਡੀ ਦੇ ਵਿੱਚ ਉਹ ਫਿਲਟਰ ਨਹੀਂ ਹੁੰਦਾ।
ਠੀਕ ਹੈ। ਹੂੰ ਹੂੰ
ਤਾਂ ਕਰਕੇ ਤੁਸੀਂ ਆਪਣੀ ਗੱਡੀ ਜਦੋਂ ਤੁਹਾਡੀ ਗੱਡੀ ਦਸ ਪੰਦਰਾਂ ਹਜ਼ਾਰ ਚੱਲ ਜਾਵੇ, ਜੇ ਸਾਲ 'ਚ ਚੱਲ ਜਾਵੇ ਦਸ ਪੰਦਰਾਂ ਹਜ਼ਾਰ, ਤਾਂ ਤਾਂ ਤੁਸੀਂ ਪੈਟਰੋਲ ਗੱਡੀ ਆ ਜੇ।
ਹੂੰ
ਜੇ ਦਸ ਪੰਦਰਾਂ ਹਜ਼ਾਰ ਚੱਲ ਜਾਂਦੀ ਆ ਤਾਂ ਤੁਸੀਂ ਉਹਨੂੰ ਸਾਲ ਬਾਅਦ ਸਰਵਿਸ ਕਰਾ ਲਓ।
ਹਾਂ
ਤੇ ਜੇ ਡੀਜ਼ਲ ਗੱਡੀ ਆ, ਜੇ ਤੁਹਾਡੀ ਸਾਲ ਦੀ ਦਸ ਹਜ਼ਾਰ ਚੱਲਦੀ ਵੀ ਨਹੀਂ, ਉਹ ਤੁਸੀਂ ਚਾਹੇ ਆਪਣੀਆਂ ਪਹਿਲਾਂ ਕੋਈ ਗਲਤੀਆਂ ਕਰੀਆਂ ਹੋਈਆਂ ਨੇ ਕਿ ਤੁਸੀਂ ਹਮੇਸ਼ਾ ਦੇਖੋ, ਮੈਂ ਇੱਕ ਚੀਜ਼ ਕਹਿਣਾ ਹੁੰਦਾ ਬਾਈ ਕਿ ਤੁਸੀਂ ਗੱਡੀ ਸੋਚ ਸਮਝ ਕੇ ਲਓ ਕਿ ਤੁਹਾਡਾ ਰਨਿੰਗ ਕਿੰਨੀ ਹੈ, ਕਿੰਨੀ ਕਿੰਨੀ ਨਹੀਂ। ਤੁਹਾਡਾ ਡਿਪੈਂਡ ਕਰਦਾ ਸਾਰਾ ਤੁਹਾਡੀ ਵੀ ਮਹੀਨੇ ਤੁਸੀਂ ਗੱਡੀ ਕਿੰਨੀ ਚਲਾਵੋਗੇ, ਉਹਦੇ ਹਿਸਾਬ ਨਾਲ ਤੁਸੀਂ ਗੱਡੀ ਲਓ ਕਿ ਪੈਟਰੋਲ, ਡੀਜ਼ਲ, ਸੀ ਐਨ ਜੀ, ਈ ਵੀ, ਉਹ ਹਿਸਾਬ ਨਾਲ ਤੁਹਾਡੇ ਲਈ ਗੱਡੀ ਫਾਇਦੇਮੰਦ ਹੈਗਾ ਕਿ ਤੁਸੀਂ ਸਾਲ ਦੇ ਵਿੱਚ ਗੱਡੀ ਕਿੰਨੀ ਚਲਾ ਦੋਗੇ। ਤੁਸੀਂ ਮੰਨ ਲਓ ਕੋਈ ਬੰਦਾ ਹੈਗਾ ਕਿ ਡੇਲੀ ਉਹਦੀ ਆਫਿਸ ਰਨਿੰਗ ਆ, ਚਾਹੇ ਕੋਈ ਆਪਣਾ ਜੌਬ ਕਰ ਰਿਹਾ ਕੋਈ ਬੰਦਾ, ਠੀਕ ਆ, ਕਿ ਉਹ ਚੱਲ ਕਿੰਨਾ ਕੁ ਰਿਹਾ ਮਹੀਨੇ ਦੇ ਵਿੱਚ। ਜੇ ਉਹ ਮਹੀਨਾ ਦੇ ਵਿੱਚ ਮੰਨ ਲਓ ਤੁਸੀਂ ਗੱਡੀ ਹਜ਼ਾਰ ਕਿਲੋਮੀਟਰ ਚਲਾ ਦਿੰਦਾ ਤਾਂ ਸਾਲ ਦੀ ਬਾਰਾਂ ਹਜ਼ਾਰ ਹੋਊਗੀ, ਤਾਂ ਉਹ ਬੰਦੇ ਲਈ ਗੱਡੀ ਹੈਗੀ ਆ ਬੈਸਟ ਡੀਜ਼ਲ, ਜਿਹਦਾ ਬਜਟ ਹੈਗਾ।
ਹੂੰ
ਡੀਜ਼ਲ ਗੱਡੀਆਂ ਅੱਜ ਦੇ ਟਾਈਮ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਮੈਂ ਗੱਲ ਕਰ ਰਿਹਾ, ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਤਾਂ ਡੀਜ਼ਲ ਗੱਡੀਆਂ ਸਾਰੀਆਂ ਦਸ ਹਜ਼ਾਰ ਦਸ ਲੱਖ ਤੋਂ ਪਲੱਸ ਆ ਰਹੀਆਂ ਨੇ। ਦਸ ਲੱਖ ਤੋਂ ਪਲੱਸ ਦੇ ਵਿੱਚ ਟਾਟਾ ਸਭ ਤੋਂ ਜਿਹੜੀ ਸਸਤੀ ਤੋਂ ਸਸਤੀ ਗੱਡੀ ਆ ਉਹ ਹੈਗੀ ਟਾਟਾ ਐਲਟਰੋਜ਼ ਜਾਂ ਹੁੰਡਾਈ ਦੀ ਵੈਨਿਊ। ਇਹ ਤੋਂ ਸਸਤੀ ਗੱਡੀ ਡੀਜ਼ਲ ਦੇ ਵਿੱਚ ਮਾਰਕੀਟ ਦੇ ਵਿੱਚ ਹੈ ਹੀ ਨਹੀਂ ਗੀ। ਕੋਈ ਵੀ ਬ੍ਰਾਂਡ ਦੀ ਗੱਲ ਕਰ ਲਓ, ਮਰੂਤੀ ਸੁਜ਼ੂਕੀ ਤਾਂ ਡੀਜ਼ਲ ਕੋਈ ਵੀ ਡਿਵੈਲਪ ਕਰ ਰਹੀ ਨਹੀਂ ਰਹੀ ਆਪਣੇ ਵੱਲੋਂ। ਸਸਤੀ ਆਪਾਂ ਕਾਰ ਬ੍ਰਾਂਡ ਉਹੀ ਸਮਝ ਰਹੇ ਹਾਂ। ਤਾਂ ਮਰੂਤੀ ਸੁਜ਼ੂਕੀ ਜਦੋਂ ਕੋਈ ਗੱਡੀ ਡਿਵੈਲਪ ਕਰੇ ਨਹੀਂ ਰਹੀ ਤਾਂ ਉਸ ਤੋਂ ਬਾਅਦ ਆਪਸ਼ਨ ਆ ਜਾਂਦੀ ਆਪਣੇ ਕੋਲ ਟਾਟਾ ਤੇ ਜਾਂ ਹੁੰਡਾਈ। ਹੁੰਡਾਈ ਤੋਂ ਬਾਅਦ ਹੁੰਡਾਈ ਦੀ ਵੈਨਿਊ ਆ ਜਾਂਦੀ ਹੈ ਤੁਹਾਡੇ ਕੋਲ ਡੀਜ਼ਲ ਦੇ ਵਿੱਚ, ਉਹ ਵੀ ਦਸ ਲੱਖ ਦੇ ਆਸ-ਪਾਸ ਦੀ ਗੱਡੀ ਰਹਿ ਜਾਂਦੀ ਹੈ। ਟਾਟਾ ਐਲਟਰੋਜ਼ ਦੀ ਗੱਲ ਕਰ ਲਈਏ, ਉਹ ਵੀ ਦਸ ਲੱਖ ਦੇ ਆਸ-ਪਾਸ ਦੀ ਰਹਿ ਜਾਂਦੀ ਆ। ਗੱਲ ਇਹੀ ਰਹਿੰਦੀ ਆ ਮੇਨ ਕਿ ਜਦੋਂ ਡੀਜ਼ਲ ਗੱਡੀ ਆਪਾਂ ਲੈਂਦੇ ਆ ਤਾਂ ਜੇ ਬੰਦੇ ਦੀ ਰਨਿੰਗ ਸਾਲ ਦੀ ਦਸ ਹਜ਼ਾਰ ਦੀ ਹੋ ਜਾਂਦੀ ਆ, ਦਸ ਹਜ਼ਾਰ ਜਾਂ ਦਸ ਹਜ਼ਾਰ ਤੋਂ ਪਲੱਸ ਦੀ, ਤਾਂ ਉਹ ਬੰਦਾ ਡੀਜ਼ਲ ਗੱਡੀ ਲਵੇ, ਨਹੀਂ ਉਹ ਪੈਟਰੋਲ ਚੁੱਪ ਕਰਕੇ ਲੈ ਲਵੇ ਜਾਂ ਸੀ ਐਨ ਜੀ ਲੈ ਲਵੇ ਜਾਂ ਈ ਵੀ ਲੈ ਲਵੇ। ਉਹ ਰਿਕੁਆਇਰਮੈਂਟ ਦੇ ਉੱਤੇ ਡਿਪੈਂਡ ਕਰਦਾ ਬੰਦੇ ਦੀ ਸਾਰੀ। ਤੇ ਜਿਹੜਾ ਮੇਰੇ ਛੋਟੇ ਭਾਈ ਦੀ ਗੱਲ ਹੈਗੀ ਆ ਕਿ ਆਪਾਂ ਨੂੰ ਸਰਵਿਸ ਕਰਾਉਣੀ ਕਿੰਨੇ ਟਾਈਮ ਬਾਅਦ ਚਾਹੀਦੀ ਆ, ਉਹਦਾ ਜਵਾਬ ਸਿੱਧਾ ਸਿੱਧਾ ਇਹ ਆ ਕਿ ਪੈਟਰੋਲ ਗੱਡੀ ਦੀ ਜਦੋਂ ਤੁਹਾਡੀ ਦਸ ਬਾਰਾਂ ਹਜ਼ਾਰ ਗੱਡੀ ਚੱਲ ਜਾਵੇ, ਉਸ ਤੋਂ ਬਾਅਦ ਤੁਸੀਂ ਸਰਵਿਸ ਕਰਾ ਲਓ। ਟਾਈਮ ਡਿਊ ਦੀ ਗੱਲ ਕਰੀਏ, ਸਾਲ ਜਾਂ ਵੱਧ ਤੋਂ ਵੱਧ ਡੇਢ ਸਾਲ, ਦੋ ਸਾਲ ਕਦੇ ਨਾ ਪੈਣ ਦਿਓ। ਸਾਲ ਡੇਢ ਸਾਲ ਦੇ ਵਿੱਚ ਵਿੱਚ ਤੁਸੀਂ ਸਾਲ ਤੋਂ ਪਲੱਸ ਹੋ ਜਾਵੇ, ਜੇ ਦਸ ਹਜ਼ਾਰ ਗੱਡੀ ਨਹੀਂ ਚੱਲੀ, ਘੱਟ ਵੀ ਚੱਲਦੀ ਤੁਹਾਡੀ ਸਾਲ ਦੀ ਪੰਜ ਛੇ ਹਜ਼ਾਰ ਹੀ ਚੱਲਦੀ ਆ ਜਾਂ ਦੋ ਹਜ਼ਾਰ ਚੱਲਦੀ ਆ, ਤਾਂ ਫੇਰ ਵੀ ਤੁਸੀਂ ਸਾਲ ਡੇਢ ਸਾਲ ਬਾਅਦ ਗੱਡੀ ਦੀ ਸਰਵਿਸ ਕਰਾ ਲਵੋ।
ਇਹ ਮੇਨ ਗੱਲ ਆ ਬਾਈ। ਦਸ ਬਾਰਾਂ ਹਜ਼ਾਰ ਦੀ ਮੈਂ ਗੱਲ ਕਰ ਰਿਹਾ ਕਿ ਦਸ ਬਾਰਾਂ ਹਜ਼ਾਰ ਕਿਲੋਮੀਟਰ ਬਾਅਦ ਆਪਾਂ ਗੱਡੀ ਦੀ ਸਰਵਿਸ ਕਰਾ ਲੈਣੀ ਚਾਹੀਦੀ ਆਪਾਂ ਨੂੰ, ਪੈਟਰੋਲ ਗੱਡੀ ਵੀ। ਚਾਹੇ ਘੱਟ ਤੋਂ ਘੱਟ ਤੁਸੀਂ ਜਿੰਨੀ ਵੀ ਚਲਾਓ, ਚਾਹੇ ਤੁਹਾਡੀ ਪੰਜ ਸੌ ਕਿਲੋਮੀਟਰ ਹੀ ਚੱਲੇ ਸਾਲ ਦੇ ਵਿੱਚ, ਤਾਂ ਵੀ ਤੁਸੀਂ ਸਾਲ ਡੇਢ ਸਾਲ ਬਾਅਦ ਗੱਡੀ ਦੀ ਸਰਵਿਸ ਕਰਾ ਲਓ, ਜੇ ਤੁਸੀਂ ਐਜ਼ ਅ ਲੌਂਗ ਟਰਮ ਗੱਡੀ ਨੂੰ ਰੱਖਣਾ ਚਾਹੁੰਦੇ ਹੋ ਤਾਂ।
ਓਕੇ, ਸੋ ਅਗਲਾ ਜਿਹੜਾ ਕੁਐਸਚਨ ਮੇਰੇ ਮਾਈਂਡ ਦੇ ਵਿੱਚ ਆ ਰਿਹਾ ਵਾ ਕਿ ਸਾਰਿਆਂ ਦੇ ਮਨ ਦੇ ਵਿੱਚ ਹੋਣਾ ਵਾ ਤਾਂ E twenty, ਰਾਈਟ?
ਹੂੰ ਹੂੰ
ਕਿ ਨਾਰਮਲ ਜਦੋਂ ਆਪਾਂ ਪਹਿਲਾਂ ਗੱਡੀਆਂ ਲਈਆਂ ਸੀਗੀਆਂ, ਹੁਣ E twenty fuel ਆਇਆ ਵਾ ਤੇ ਇੰਜਨ ਕਿਸੇ ਦਾ ਵੀ E twenty ਵਾਸਤੇ ਆਪਟੀਮਾਈਜ਼ਡ ਹੈ ਨਹੀਂ ਹੈਗਾ।
ਬਿਲਕੁਲ।
E twenty fuel ਦਾ ਆਪਣੀ ਗੱਡੀਆਂ ਦੇ ਉੱਤੇ ਸੱਚੀ ਅਸਰ ਪੈਂਦਾ ਵਾ ਜਾਂ ਨਹੀਂ ਪੈਂਦਾ ਹੈਗਾ?
ਦੇਖੋ, ਇਹਦੇ ਲਈ ਮੈਂ ਤੁਹਾਨੂੰ ਸਿੱਧਾ ਸਿੱਧਾ ਕਲੀਅਰ ਕਰ ਦੇਣਾ, ਜੋ ਵੀ ਗੱਡੀਆਂ ਮੈਨੂਫੈਕਚਰ ਡੇਟ ਦੇ ਹਿਸਾਬ ਨਾਲ ਜਦੋਂ ਆਪਾਂ ਦੇਖਦੇ ਹਾਂ, ਦੋ ਹਜ਼ਾਰ ਤੇਈ ਤੋਂ ਪਹਿਲਾਂ ਕਿਸੇ ਵੀ ਕਾਰ ਬ੍ਰਾਂਡ ਦਾ ਜੋ ਪੈਟਰੋਲ ਇੰਜਣ ਆ, ਇਥਨੋਲ ਜੋ ਮਿਕਸ ਦੀ ਪ੍ਰੋਬਲਮ ਆਪਾਂ ਨੂੰ ਆ ਰਹੀ ਆ, ਉਹ ਪੈਟਰੋਲ ਦੇ ਵਿੱਚ ਆ ਰਹੀ ਆ। ਤਾਂ ਕਿਸੇ ਵੀ ਬ੍ਰਾਂਡ ਦਾ ਜਦੋਂ ਇਥਨੋਲ ਦੇ ਹਿਸਾਬ ਨਾਲ ਜੋ ਇੰਜਣ ਬਣਿਆ ਹੋਇਆ ਦੋ ਹਜ਼ਾਰ ਤੇਈ ਮੈਨੂਫੈਕਚਰ ਤੋਂ ਪਹਿਲਾਂ ਵਾਲੀ ਗੱਡੀਆਂ ਦਾ, ਤਾਂ ਉਹ ਬਿਲਕੁਲ ਸੌ ਪਰਸੈਂਟ ਪਿਓਰ ਪੈਟਰੋਲ ਦੇ ਹਿਸਾਬ ਨਾਲ ਉਹਨਾਂ ਨੇ ਮੈਨੂਫੈਕਚਰ ਕਰਿਆ ਹੋਇਆ ਔਰ ਉਹਨਾਂ ਦੀ ਜੋ ਆਰ ਐਂਡ ਡੀ ਆ, ਉਹ ਹਿਸਾਬ ਦੇ ਨਾਲ ਡਿਵੈਲਪ ਹੋਈ ਹੋਈ ਆ। ਜਦੋਂ ਆਪਾਂ ਗੱਲ ਕਰ ਲੈਂਦੇ ਹਾਂ ਇਥਨੋਲ ਦੀ, ਤਾਂ ਦੋ ਹਜ਼ਾਰ ਤੇਈ ਤੋਂ ਬਾਅਦ ਦੀਆਂ ਗੱਡੀਆਂ ਦੇ ਵਿੱਚ ਗਵਰਨਮੈਂਟ ਨੇ ਵੀ ਕੁਝ ਕੁ ਨੋਟਿਸ ਦਿੱਤੇ ਕਾਰ ਬ੍ਰਾਂਡ ਨੂੰ, ਜਿਵੇਂ ਜੋ ਵੀ ਇੰਡੀਆ ਦੇ ਵਿੱਚ ਚੱਲ ਰਹੇ ਨੇ ਇਥਨੋਲ, ਕਿਉਂਕਿ ਪ੍ਰੋਬਲਮ ਆਪਣੇ ਖਾਸ ਕਰ ਇੰਡੀਆ ਦੇ ਵਿੱਚ ਆ ਰਹੀ ਆ, ਤਾਂ ਜੋ ਵੀ ਕਾਰ ਬ੍ਰਾਂਡ ਨੇ ਜਾਂ ਜੋ ਵੀ ਗਵਰਨਮੈਂਟ ਨੇ ਉਹਨਾਂ ਨੂੰ ਨੋਟਿਸ ਪਹਿਲਾਂ ਦਿੱਤਾ, ਤਾਂ ਉਹ ਇਹ ਇੱਕਦਮ ਨਹੀਂ ਅਪਲਾਈ ਹੋਇਆ ਕਿ ਇੱਕਦਮ ਹੀ ਮਾਰਕੀਟ ਦੇ ਵਿੱਚ ਆ ਗਿਆ ਹੋਵੇ। ਤਾਂ ਕਾਰ ਬ੍ਰਾਂਡ ਨੂੰ ਆਪਣੇ ਤੋਂ ਪਹਿਲਾਂ ਜਾਂ ਮੇਰੇ ਵਰਗੇ ਬੰਦਿਆਂ ਤੋਂ ਪਹਿਲਾਂ ਦਾ ਇਹ ਨੋਟਿਸ ਆਇਆ ਹੋਇਆ ਸੀਗਾ ਕਿ ਇਥਨੋਲ ਆਪਣੇ ਪੈਟਰੋਲ ਦੇ ਵਿੱਚ ਮਿਕਸ ਹੋਣਾ, ਤਾਂ ਉਹਦੇ ਨਾਲ ਪੈਟਰੋਲ ਦੀ ਕਾਸਟ ਥੋੜੀ ਜਿਹੀ ਮੇਨਟੇਨ ਰਹੂਗੀ, ਕਿਉਂਕਿ ਪੈਟਰੋਲ ਦੀ ਜੋ ਕਾਸਟ ਆ ਆਪਣੇ ਇੰਡੀਆ ਦੇ ਜੀਐਸਟੀ ਦੇ ਹਿਸਾਬ ਨਾਲ, ਗਵਰਨਮੈਂਟ ਨੂੰ ਜੋ ਵੀ ਟੈਕਸ ਪੈਂਦੇ ਨੇ, ਲੱਲਾ ਭੱਬਾ ਜੋ ਵੀ ਆ ਮਾਰਕੀਟ ਦੇ ਵਿੱਚ, ਉਹ ਗਵਰਨਮੈਂਟ ਦੇ ਹਿਸਾਬ ਨਾਲ ਜੋ ਵੀ ਲੱਲਾ ਭੱਬਾ ਚੱਲ ਰਿਹਾ, ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ ਕਿ ਜੋ ਵੀ ਇਥਨੋਲ ਦੀ ਮਾਰਕੀਟ ਦੇ ਵਿੱਚ ਚੱਲ ਰਿਹਾ, ਤਾਂ ਦੋ ਹਜ਼ਾਰ ਤੇਈ ਦੇ ਵਿੱਚ ਕਾਰ ਮੈਨੂਫੈਕਚਰ ਹਰ ਇੱਕ ਦੇ ਕੋਲ ਇਹ ਨੋਟਿਸ ਸੀਗਾ ਕਿ ਇਥਨੋਲ ਮਿਕਸ ਹੋਊਗਾ ਹੀ ਪੈਟਰੋਲ ਦੇ ਵਿੱਚ। ਤਾਂ ਉਹਨਾਂ ਨੇ ਆਪਣਾ ਦੋ ਹਜ਼ਾਰ ਤੇਈ, ਚੌਵੀ, ਪੱਚੀ ਜੋ ਹੁਣ ਚੱਲ ਰਿਹਾ, ਇਹਨਾਂ ਦੇ ਜੋ ਹੋਣ ਵਾਲੇ ਕਰੰਟ ਵਾਲੇ ਇੰਜਣ ਨੇ, ਇਹਨਾਂ ਦੇ ਡਿਵੈਲਪ ਹੀ ਇਸ ਹਿਸਾਬ ਨਾਲ ਨੇ ਕਿ ਇਥਨੋਲ ਨੂੰ ਇਹ ਝੱਲ ਲੈਣਗੇ। ਪਰ ਜੋ ਦੋ ਹਜ਼ਾਰ ਤੇਈ ਤੋਂ ਪਹਿਲਾਂ ਵਾਲੇ ਇੰਜਣ ਨੇ, ਉਹਨਾਂ ਦੇ ਵਿੱਚ ਪ੍ਰੋਬਲਮ ਇਹ ਆਊਗੀ ਆਊਗੀ ਪ੍ਰੋਬਲਮ ਆਊਗੀ ਕੀ ਕੀ ਕਿ ਇੱਕ ਤਾਂ ਤੁਹਾਡੀ ਐਵਰੇਜ ਡ੍ਰੌਪ ਹੋਊਗੀ, ਦੂਜਾ ਤੁਹਾਡੇ ਕਾਰ ਦੇ ਜੋ ਫਿਊਲ ਇੰਜੈਕਟਰ ਨੇ ਉਹਨਾਂ ਵਿੱਚ ਪ੍ਰੋਬਲਮ ਆ ਸਕਦੀ ਹੈ, ਜਾਂ ਥੋੜੇ ਬਹੁਤ ਸੈਂਸਰ ਜਾਂ ਇਲੈਕਟ੍ਰੋਨਿਕਸ ਫਾਲਟ ਆ ਸਕਦੇ ਨੇ। ਇਹ ਨੈਚੁਰਲੀ ਨੇ।
Okay, so.